ਇਹ ਰਕਸ਼ਾ ਅਲਾਊਡ ਹੈਗਾ ਅੰਦਰ ਹਸਪੀਟਲ?
ਇਹ ਪਤਾ ਨਹੀਂ, ਪੁੱਛ ਲਓ ਮੁੰਡੇ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ ਰਿਕਸ਼ਾ ਲਿਆ?
ਨਹੀਂ, ਉਹ ਨਾਲ ਆਪ ਨਾ।
ਭਾਈ, ਮੈਡੀਕਲ ਜਾਣੀ ਦਵਾਈ।
ਨਾਲ ਆਪ।
ਗੁਰੂ ਨਾਨਕ ਹਸਪੀਟਲ ਹੈ, ਸਰਕਾਰੀ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ।
ਤੇ ਭਾਜੀ ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, ਹਸਪੀਟਲ ਵੱਲੋਂ ਕੋਈ ਬੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਰਿਕਸ਼ਾ ਮੈਂ ਨਹੀਂ ਲੈ ਕੇ ਆਈ, ਮੈਂ ਨਹੀਂ ਲੈ ਕੇ ਆਈ ਰਿਕਸ਼ਾ। ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ ਚ। ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ, ਮੈਂ ਡੀ ਐਡਿਕਸ਼ਨ ਚੋਂ ਆਈ ਹਾਂ।
ਤੇ ਭਾਈ, ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ ਰਿਕਸ਼ਾ ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਜੀ, ਮੈਡੀਕਲ ਕਾਲਜ ਕੋਈ ਆਪਣੇ ਹਸਪੀਟਲ ਦੀ ਕੋਈ ਵੈਨ
ਇਹ ਇਹ IT centre ਨਾਲ ਹੀ ਥੱਲੇ ਆ।
ਨਹੀਂ, ਰਕਸ਼ਾ ਅਲਾਊਡ ਹੈਗਾ ਅੰਦਰ ਹਸਪੀਟਲ?
ਇਹ ਪਤਾ ਨਹੀਂ, ਪੁੱਛ ਲਓ ਮੁੰਡੇ।
ਅਸੀਂ ਜੀ ਇੱਥੋਂ ਹਸਪਤਾਲੋਂ ਆਏ ਹਾਂ।
ਤੁਸੀਂ ਅੰਦਰ
ਇਸ ਟਾਈਮ ਕਿਹੜੀ ਜਗ੍ਹਾ ਤੇ ਲੈ ਕੇ ਆਏ ਹੋ ਇਹ ਰਿਕਸ਼ਾ ਤੁਸੀਂ?
ਅਸੀਂ ਇੱਥੇ ਗੁਰੂ ਨਾਨਕ ਹਸਪਤਾਲ।
ਅੱਛਾ, ਇਹ ਕੀ ਕਰ ਰਹੇ ਹੋ ਇਹਦੇ ਨਾਲ?
ਇਹ ਦਵਾਈ ਲੈਣ ਆਏ।
ਦਵਾਈ ਕਿੱਥੇ ਜਾਣੀ ਹੈ?
ਇਹ ਇੱਥੇ ਮਗਰ ਦੀ ਸਾਈਡ ਤੇ।
ਮਗਰਲੀ ਸਾਈਡ ਕਿਹੜੀ ਜਗ੍ਹਾ? ਕਿਹੜੀ ਜਗ੍ਹਾ?
ਇਹੋ ਹੀ ਆ, ਦੂਜੀ ਨਹੀਂ ਆ ਦਵਾਈ ਕੀ।
ਉਸੇ ਹਸਪੀਟਲ 'ਚ ਖੜਨੀ?
ਹਾਂਜੀ।
ਇਸ ਤੋਂ ਪਹਿਲੇ ਵੀ ਤੁਸੀਂ ਰਿਕਸ਼ਾ ਲੈ ਕੇ ਆਏ ਹੋ?
ਨਹੀਂ ਜੀ, ਅੱਜ ਹੀ ਆਇਆ ਜੀ।
ਤੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਹਸਪੀਟਲ ਦੇ ਅੰਦਰ ਰਿਕਸ਼ਾ ਲਿਆ?
ਨਹੀਂ, ਉਹ ਨਾਲ ਆਪ ਨਾ।
ਭਾਈ, ਮੈਡੀਕਲ ਜਾਣੀ ਦਵਾਈ।
ਨਾਲ ਆਪ।
ਮੈਡੀਕਲ ਕਾਲਜ ਜਾਣੀ ਦਵਾਈ।
ਗੁਰੂ ਨਾਨਕ ਹਸਪੀਟਲ ਹੈ, ਸਰਕਾਰੀ ਹਸਪੀਟਲ ਦੇ ਅੰਦਰ ਰਿਕਸ਼ਾ ਲਿਆਂਦਾ ਗਿਆ।
ਤੇ ਭਾਜੀ ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, ਹਸਪੀਟਲ ਵੱਲੋਂ ਕੋਈ ਬੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਵੈਸੇ ਲਾਊਡ ਹੈ ਰਿਕਸ਼ਾ ਲਿਆਉਣਾ ਅੰਦਰ? ਨਹੀਂ, ਹਸਪੀਟਲ ਦੇ ਅੰਦਰ ਰਿਕਸ਼ਾ ਲਿਆਉਣਾ ਲਾਊਡ ਹੈ?
ਵੈਸੇ ਇਹ ਦੱਸੋ ਮੈਨੂੰ ਤੁਸੀਂ।
ਭਾਜੀ, ਪਤਾ ਨਹੀਂ ਮੈਨੂੰ।
ਨਹੀਂ, ਲਿਆਂਦਾ ਗਿਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਭਾਜੀ,
ਹਸਪੀਟਲ ਹੈ, ਉੱਥੇ ਮਰੀਜ਼ ਆਉਂਦੇ ਆ, ਕੋਈ ਕੇਸ ਆਉਂਦੇ ਆ ਜਾਂ ਤੇ ਖਤਰਨਾਕ ਵਾਇਰਲੈਸ ਲੱਗੇ ਹੁੰਦੇ ਆ, ਮਿੱਟੀ ਲੱਗੀ, ਘਟਾ ਮਿੱਟੀ।
ਭਾਜੀ, ਉਹ ਤਾਂ ਓਟੀ ਵਿੱਚ ਹੁੰਦਾ ਵਾ ਨਾ ਵੀ ਘੱਟਾ ਮਿੱਟੀ ਨਾ ਜਾਵੇ, ਆ ਤੇ ਡਿਪਾਰਟਮੈਂਟ ਆ।
ਆਹ ਵੇਖੋ, ਉਹ ਲੈ ਕੇ ਆਏ ਸੀ ਰਿਕਸ਼ਾ, ਸਮਾਨ ਲੈਣ, ਮੈਡੀਸਨ ਲੈਣ।
ਨਹੀਂ, ਨਹੀਂ, ਲਾਊਡ ਹੈ ਅੰਦਰ ਲਿਆਉਣਾ ਰਿਕਸ਼ਾ ਹਸਪੀਟਲ ਦੇ ਅੰਦਰ ਹੋਵੇ?
ਕੋਈ ਵੈਨ ਨਹੀਂ ਗਈ, ਕੋਈ ਵੈਨ ਵਗੈਰਾ ਜਾਂ ਕੋਈ?
ਮੈਂ ਤੇ ਆਪ ਡੀ ਐਡਿਕਸ਼ਨ ਚੋਂ ਆਈ ਹਾਂ ਮੈਡੀਸਨ ਲੈਣ। ਮੈਂ ਇੱਥੇ ਡਿਊਟੀ ਨਹੀਂ ਮੇਰੀ, ਮੇਰੀ ਡੀ ਐਡਿਕਸ਼ਨ 'ਚ ਡਿਊਟੀ ਆ, ਮੇਰੀ ਇੱਥੇ ਨਹੀਂ ਡਿਊਟੀ, ਮੈਂ ਮੈਡੀਸਨ ਲੈਣ ਆਈ ਆ।
ਨਹੀਂ, ਇੱਕ ਰਿਕਸ਼ਾ ਦੇ ਅੰਦਰ।
ਰਿਕਸ਼ਾ ਮੈਂ ਨਹੀਂ ਲੈ ਕੇ ਆਈ। ਮੈਂ ਨਹੀਂ ਲੈ ਕੇ ਆਈ ਰਿਕਸ਼ਾ।
ਵੈਸੇ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਨਹੀਂ ਹੈਗਾ?
ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ 'ਚ। ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ, ਮੈਂ ਡੀ ਐਡਿਕਸ਼ਨ 'ਚੋਂ ਆਈ ਹਾਂ।
ਇਸ ਟਾਈਮ ਤੁਸੀਂ ਬੈਠੇ ਹੋ ਉੱਥੇ ਮੈਮ?
ਮੈਂ ਤੇ ਆਵੇ ਵੋਚਰ ਬਣ ਡਈ ਇੰਡ।